ਪਈ ਮੈਂ ਕਪੂਰਥਲੇ ਦੇ ਰਹਿਣ ਵਾਲੀ ਆ ਤੇ ਸੁਲਤਾਨਪੁਰ ਸਾਡੇ ਸੂਰੇ ਆ ਕੀ ਨਾਮ ਤੇਡਾ ਮੇਰਾ ਰਜਨੀ ਵਾਈਫ ਆ ਦੀਪਕ ਕੁਮਾਰ ਤੇ ਘਟਨਾ ਮੇਰੇ ਦੇਵਰ ਨੂੰ ਹੁਣੇ ਅਸੀਂ ਆਏ ਸੀਗੇ ਫੰਕਸ਼ਨ ਤੋਂ ਸੁਲਤਾਨਪੁਰ ਤੇ ਖਾਣਾ ਰੱਖਣਾ ਹੈ ਤੇ ਸਿਲੰਡਰ ਤੇ ਉਹਦੇ ਹੀ ਉਹ ਤਿੰਨ ਪੰਜ ਜਣੇ ਮੁੰਡੇ ਨਾ ਗੱਡੀ ਵਿੱਚ ਇਹਦੀ ਰੈਕਿੰਗ ਕਰਨ ਲੱਗ ਪਏ ਮੈਨੂੰ ਪਤਾ ਲੱਗਾ ਕਿ ਨੰਨੂ ਗੱਡੀ ਵਿੱਚ ਕਹਿੰਦੇ ਵੀ ਭਾਬੀ ਉਹਨਾਂ ਨੂੰ ਛੱਡੋ ਤੁਸੀਂ ਰੋਟੀ ਰੁੱਤੀ ਰੱਖੋ ਪਾਪਾ ਦਾ ਸਿਲੰਡਰ ਰੱਖ ਦੂੰ ਐ ਸਿਲੰਡਰ ਰੱਖ ਕੇ ਗਏ ਤਾਂ ਇਹਦਾ ਲਾਸਟ ਟਾਈਮ ਮੈਨੂੰ ਫੋਨ ਆਇਆ ਭਾਬੀ ਛੇਤੀ ਘਰ ਚੱਲੋ ਵੀ ਇਕੱਲੇ ਆ ਨਾਲ ਬੇਟਾ ਛੋਟਾ ਵਾ ਤੇ ਤੁਸੀਂ ਆਰਾਮ ਨਾਲ ਪਹੁੰਚੋ ਕਹਿੰਦਾ ਵੀ ਪਿੱਛੇ ਮੈਨੂੰ ਖਤਰਾ ਲੱਗਣ ਡਿਆ ਵਾ ਜਾਨ ਉਸ ਤੋਂ ਬਾਅਦ ਇਹਦਾ ਫੋਨ ਚੱਕਿਆ ਨਹੀਂ ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਔਰ ਇਹ ਵੈਸੇ ਵੀ ਇਹਦੀ ਆਵਾਜ਼ ਬੰਦ ਹੋ ਗਈ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ ਉਹਨਾਂ ਨੇ ਕਾਫੀ ਪੇਟ ਪੂੜ ਚ ਖਰਚਾ ਮਾਰੀਆਂ ਉਹਨਾਂ ਨੇ ਤੇ ਉਹ ਡੇਢ ਵੀਂਢੀ ਪਹੁੰਚ ਗਏ ਮੇਰੇ ਤੋਂ ਪਹਿਲਾਂ ਕਿਉਂਕਿ ਮੈਂ ਐਕਟਿਵ ਹਾਂ ਤੇ ਸੀ ਉਹ ਮੋਟਰਸਾਈਕਲ ਤੇ ਸੀ ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ ਸੁਲਤਾਨਪੁਰ ਮੰਡੀ ਚ ਤੇ ਇਹਦੇ ਪਿੱਛੇ ਜਦ ਬਿਕ ਪਾਰ ਕਰਕੇ ਖਰਚਾ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ ਇਹ ਕਿਹਨਾਂ ਕਦੋਂ ਭੇਜੀਆਂ ਸੀ ਅੱਜ ਤੋਂ ਹਫਤਾ ਤੱਕ ਪਹਿਲਾਂ ਮੈਂ ਨਨਹੋਫਤਾ ਰੁਕਿਆ ਮੈਂ ਕਿ ਕੋਈ ਨਹੀਂ ਪੁੱਤ ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ ਪਰ ਆਪਾਂ ਨਹੀਂ ਕਿਹਾ ਨਹੀਂ ਲੜਨਾ ਹੁਣ ਬਸ ਠੀਕ ਆ ਖਤਮ ਹੋ ਗਈ ਗਾੜੀ ਅਹੀਂ ਕਿਹਾ ਨਾ ਲੜਨਾ ਨਹੀਂ ਉਹਨਾਂ ਨੇ ਇਹ ਹੀ ਕਿਹਾ ਕਿ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ ਨੰਨੂ ਨੂੰ ਤੇ ਬੰਟਿਲ ਜਿਹੜਾ ਨਾਮ ਅਜੀਤ ਕੁਮਾਰਾ ਦੋਨਾਂ ਨੂੰ ਉਹਦੇ ਵੀ ਪੇਟ 'ਚ ਗਿਰਚਾ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ 'ਚ ਸਿੱਟ ਦਿੱਤਾ ਜੀ ਇਸ ਤੋਂ ਪਹਿਲਾਂ ਕਿੰਨੀ ਕਿਹੜੇ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ ਇਹਨਾਂ ਦੀ ਆ ਅੱਜ ਤੋਂ ਮਹੀਨਾ ਹਾਂਜੀ ਮਹੀਨੇ ਦੇ ਵਿੱਚ ਤਿੰਨ ਵਾਰੀ ਬਜਰਾਂਜੇ ਹੈ ਕੀ ਸੀ ਇਹਨਾਂ ਦੀ ਆਪ ਬਜਰਾਂਜੇ ਮੁਹੱਲੇ ਚ ਹੀ ਆ ਜੀ ਸਿਰਫ ਇਹਦੀ ਹੁਣ ਮਤਲਬ ਕਿ ਵਧੀਆ ਪੰਦਾ ਖਾਂਦਾ ਉਹਨਾਂ ਕੋਲ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਨੂੰ ਇਹ ਆ ਮਹੱਲੇ ਦੇ ਨੌਜਵਾਨ ਪੰਜ ਮੰਦੇ ਆ ਜੀ ਇੱਕ ਇਕਾਈ ਇੱਕ ਲੱਲਾ ਲੱਲੇ ਦਾ ਭਰਾ ਦਾ ਨਾਮ ਨਵੀਨ ਨਵੀਨ ਗੋਤਮ ਗੋਤਮ ਤੇ ਗਗਨ ਬਾਬਾ ਇਹ ਮਤਲਬ ਕਿ ਦਿੰਦੇ ਹੀ ਕਸ਼ਿ ਸ਼ੁਨੀ ਇਹਨੂੰ ਧਮਕੀਆਂ ਇਹ ਤੈਨੂੰ ਮਾਰ ਦੇਣਾ ਰਿਕਾਰਡਿੰਗ ਆਉਂਦੀਆਂ ਸਾਡੇ ਕੋਲ ਆ ਮਤਲਬ ਪੰਜ ਸੱਤ ਨੌਜਵਾਨ ਹਾਂਜੀ ਹਾਂਜੀ ਉਹਨਾਂ ਨੇ ਮੇਰਾ ਪੁੱਤ ਮਾਰਤਾ ਹੁਣ ਕੀ ਮੰਗ ਕਰਦੇ ਆਂ ਅਸੀਂ ਇਨਸਾਫ ਚਾਹੁੰਦੇ ਆਂ ਜੀ ਸਾਡਾ ਪੁੱਤ ਚਲਾ ਗਿਆ ਸਾਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਅਸੀਂ ਪੁਲਿਸ ਕੋ ਪਹਿਲਾਂ ਹੀ ਇਹ ਵੀ ਕੰਪਲੇਂਟ ਦਿੱਤੀ ਹੋਈ ਸੀ ਪਰਚਾ ਕਰਾਇਆ ਹੋਇਆ ਸੀ ਦਾ ਸੀ ਸਿਆਸਤ ਦੇ ਵਿੱਚ ਵੀ ਪੈਰ ਰੱਖਦਾ ਸੀ ਮੁੰਡਾ ਹਾਂਜੀ ਇਹ ਜੀ ਭਾਰਤੀ ਜਨਤਾ ਪਾਰਟੀ ਯੂਵ ਮੋਰਚਾ ਦੇ ਵਿੱਚ ਵੀ ਇਹਦਾ ਕਾਫੀ ਸੀਗਾ ਮੁੰਡਿਆਂ ਨਾਲ ਪ੍ਰਧਾਨ ਸੀ ਦਾ ਇਹ ਵੀ ਬਹੁਤ ਵਧੀਆ ਸਭਨਾ ਬਣੀ ਹੋਈ ਸੀਗੀ ਪਰ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਪਤਾ ਨਹੀਂ ਇਹਨਾਂ ਨੇ ਮਤਲਬ ਕਿ ਕੀ ਉਹਨੂੰ ਧਮਕੀਆਂ ਇਹ ਉਹ ਉਰੇ ਹੱਥ ਤੇ ਕੱਟ ਦਿੱਤਾ ਅਸੀਂ ਉਹਦਾ ਪੇਸ਼ੰਗ ਕਰਾਇਆ ਹੱਥ ਦਾ ਫਿਰ ਇਹਨੂੰ ਮੈਂ ਕਿਹਾ ਤੂੰ ਰੈਸਟ ਕਰ ਕੋਈ ਗੱਲ ਨਹੀਂ ਬਾਅਦ ਚ ਦੇਖੀ ਜਾਊਗੀ ਬਟ ਉਹਨਾਂ ਨੇ ਕਿਹਾ ਇਹਨੂੰ ਧਮਕੀਆਂ ਫੋਨ ਤੇ ਭੇਜਦੇ ਸੀ ਅਸੀਂ ਤੈਨੂੰ ਮਾਰ ਦੇਣਾ ਅਸੀਂ ਤੈਨੂੰ ਮਾਰ ਦੇਣਾ ਅੱਜ ਨਰਾਨਕਾਰ ਫੰਕਸ਼ਨ ਸੀ ਅਸੀਂ ਸੁਲਤਾਨਪੁਰ ਆ ਗਏ ਅਹੀਂ ਇਹ ਡੈਡੀ ਨੂੰ ਰੋਟੀ ਦੇਣੀ ਆਂ ਜੀ ਹੋਰ ਸਾਨੂੰ ਬਾਦ ਅੱਜ ਪਹਿਲੇ ਦਿਨ ਦੀ ਹੈ ਜੇ ਸਾਡੇ ਮਗਰ ਹਾਂਜੀ ਨਹੀਂ ਦੋ ਵਾਰੀ ਆਏ ਬਟ ਇਹ ਮਗਰ ਲੱਗਦੇ ਹੀ ਨਾ ਤੇ ਇਹ ਮਤਲਬ ਗੇੜੇ ਕਰਦੇ ਮੇਰੇ ਵੀ ਵਾਲੇ ਦੁਆਲੇ ਅੱਜ ਇੱਕ ਜੀ ਦਾਣਾ ਮੰਡੀ ਜਿਹੜੀ ਸੁਲਤਾਨਪੁਰ ਆ ਉੱਥੇ ਹਨੀ ਕੁਮਾਰ ਤੇ ਉਹਦਾ ਇੱਕ ਦੋਸਤ ਆ ਜੇ ਕੁਮਾਰ ਤੇ ਜਿਹੜਾ ਇਹ ਤਿੰਨੇ ਜਣੇ ਜਿਹੜੇ ਹੈਗੇ ਸੀ ਸਦਾ ਮਹੱਲੇ ਦੇ ਰਹਿਣ ਵਾਲੇ ਨੇ ਤੇ ਇਹ ਜਦੋਂ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਦੇ ਉੱਤੇ ਪੁਰਾਣੀ ਹੀ ਇਹਨਾਂ ਦੀ ਇੱਕ ਲੜਾਈ ਝਗੜਾ ਹੋਇਆ ਸੀ ਪਹਿਲਾਂ ਵੀ ਤੇ ਉਹ ਜਿਹੜੇ ਦੋਚੀ ਹੈਗੇ ਨੇ ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਉਹ ਵੀ ਜਿਹੜੇ ਸਦਾ ਮਹੱਲੇ ਦੇ ਨੇ ਜਿਹਦੇ ਵਿੱਚ ਜਿਹੜਾ ਹੈਗਾ ਆ ਹਨੀ ਕੁਮਾਰ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜੇ ਦੂਜੇ ਦੋਨੇ ਹੈਗੇ ਨੇ ਅਜੇ ਤੇ ਜਿਹੜਾ ਹੈਗਾ ਅਮਨਪ੍ਰੀਤ ਸਿੰਘ ਉਹਨਾਂ ਦੇ ਸੱਟਾਂ ਲੱਗੀਆਂ ਨੇ ਤੋਂ ਸਿਵਲ ਹਸਪਤਾਲ ਜਿਹੜੇ ਕਬੂਥਲਾ ਦਾਖਲ ਨੇ ਇਹਦੇ ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ ਜਿਹੜੇ ਦੋਸ਼ੀ ਉਹਨਾਂ ਨੂੰ ਫੜ ਲਈ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਆਂ ਆਸ ਹੈ ਕਿ ਇਹਨਾਂ ਨੂੰ ਰਾਤੋ-ਰਾਤ ਗ੍ਰਿਫਤਾਰ ਕਰ ਲਾਂਗੇ ਆ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨੌਜਵਾਨ ਡੈਥ ਹੋਈ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਸੀ ਆ ਦੱਸ ਰਹੇ ਨੇ ਜੀ ਪੀਏ ਹੈਗੇ ਨੇ ਬੀਜਪ ਇਹਦਾ ਕੋਈ ਹੈਗੇ ਨੇ ਜੂਤ ਪ੍ਰਧਾਨ ਹੈਗੇ ਨੇ ਆ ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤਾਂ ਉਹਨਾਂ ਨੂੰ ਸੀਰੀਅਸ ਹੋ ਕੇ ਲੈਣੇ ਪੈਂਦਾ ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੇ ਨੂੰ ਵਿਸਤਾਰ ਕਰਕੇ ਜੇਲ੍ਹ ਚ ਭੇਜ ਦਾਂਗੇ